ਜਿਹੜੀ ਇਹ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚਲਾਈ ਹੈ ਸਰ, ਇਹ 3 ਸਾਲ ਪਹਿਲਾਂ ਕਿਉਂ ਨਹੀਂ ਚਲਾਈ ਗਈ?
ਦੇਖੋ, ਹਰ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਕਿ ਇੱਕ ਪਹਿਲਾਂ ਰਵਾਇਤੀ ਤਰੀਕੇ ਦੇ ਨਾਲ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜੋ ਕਾਨੂੰਨ 'ਚ ਪ੍ਰਾਵਧਾਨ ਨੇ, ਉਸ ਤਰੀਕੇ ਦੇ ਨਾਲ ਨਸ਼ੇ ਤਸਕਰ ਬਹੁਤ ਵੱਡੇ, ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਭ ਤੋਂ ਵੱਡੀ ਤਾਦਾਦ ਦੇ ਵਿੱਚ ਨਸ਼ਾ ਫੜਿਆ ਗਿਆ। ਔਰ ਜਿਹੜੀ ਆ ਦੂਸਰੀ ਤੁਹਾਡੀ ਸਿੰਥੈਟਿਕ ਡਰੱਗ ਨੇ ਜਾਂ ਜਿਹੜਾ ਸਮੈਕ ਵਗੈਰਾ ਨੇ, ਮਤਲਬ ਕਿ ਸਭ ਤੋਂ ਵੱਡੀਆਂ ਰਿਕਵਰੀ ਜਿਹੜੀ ਆ ਉਹ ਸਾਡੀ ਸਰਕਾਰ ਨੇ ਕੀਤੀ ਹੈ। ਪਰ ਕਈ ਚੀਜ਼ਾਂ ਹੁੰਦੀਆਂ ਕਿ ਇਹਨਾਂ ਨੂੰ ਆਊਟ ਆਫ ਬਾਕਸ ਜਾ ਕੇ ਕੁਝ ਕਾਨੂੰਨਾਂ ਦੇ ਵਿੱਚ ਚੇਂਜ ਵੀ ਕਰਨੀ ਪੈਂਦੀ। ਕੋਈ ਸਰਕਾਰ ਨੂੰ ਮੌਕੇ ਦੇ ਹਿਸਾਬ ਨਾਲ ਨਜ਼ਾਕਤ ਨੂੰ ਵੇਖ ਕੇ ਬੜੀਆਂ ਚੇਂਜਸ ਕੀਤੀਆਂ ਗਈਆਂ। ਔਰ ਜਿੰਨਾ ਕਿ ਮਤਲਬ ਕਿ ਇਹ ਡੀਪ ਰੂਟਡ ਇਹ ਪ੍ਰੋਬਲਮ ਹੋ ਗਈ ਸੀਗੀ ਕਿ ਬੰਦੇ ਫੜੇ ਜਾਂਦੇ ਸੀ, ਜ਼ਮਾਨਤਾਂ ਤੇ ਛੁੱਟ ਜਾਂਦੇ ਸੀਗੇ, ਇਹ ਪ੍ਰੋਸੈਸ ਜਿਹਾ ਚੱਲੀ ਜਾਂਦਾ ਸੀ, ਲੋਕਾਂ 'ਚ ਇੱਕ ਮਤਲਬ ਕਿ ਠੱਲ ਨਹੀਂ ਸੀ ਪੈ ਰਹੀ। ਹੁਣ ਸਰਕਾਰ ਨੇ ਇਹਦੇ ਤੇ ਸਖਤ ਫੈਸਲੇ ਲਏ ਨੇ ਔਰ ਹੁਣ ਬੜੀ ਦ੍ਰਿੜਤਾ ਦੇ ਨਾਲ, ਸਖਤੀ ਦੇ ਨਾਲ ਤੁਹਾਂ ਵੇਖਿਆ ਕਿ ਲੋਕਾਂ ਜਿਹੜੇ ਆ ਹੈਗੇ ਨੇ ਨਸ਼ੇ ਦੇ ਸੁਦਾਗਰ, ਭਾਵੇਂ ਕੋਈ ਵੱਡਾ ਜਾਂ ਛੋਟਾ, ਵੇਚਣ ਵਾਲਾ ਜਾਂ ਵਿਕਾਉਣ ਵਾਲਾ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ, ਉਹਨਾਂ ਦੇ ਘਰ ਤੋੜੇ ਜਾ ਰਹੇ ਆ ਔਰ ਬੜੀ ਸਖਤੀ ਨਾਲ ਪਰਚੇ ਦੇ ਦੇ ਕੇ ਤੁਸੀਂ ਵੇਖੋ ਹੁਣ ਮੈਂ ਇਹ ਕਹਿ ਸਕਦਾ ਕਿ 98% ਲੋਕ, ਮੈਂ ਗਰੰਟੀ ਨਾਲ ਕਹਿ ਸਕਦਾ ਕਿ ਪੰਜਾਬ ਛੱਡ ਕੇ ਭੱਜ ਗਏ ਜਾਂ ਰੂਪੋਸ਼ ਹੋ ਗਏ ਨੇ। ਹੁਣ ਜਿਹੜੀ ਛੋਟੀ ਮੋਟੀ ਪ੍ਰੋਬਲਮ ਰਹਿ ਗਈ ਆ ਜਾਂ ਜਿਹੜੇ ਸਾਡੇ ਲੋਕ, ਸਾਡੇ ਬੱਚੇ ਨਸ਼ਿਆਂ ਦੇ ਵਿੱਚ ਗਲਤਾਨ 'ਚ ਫਸੇ ਨੇ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰਾਂ 'ਚ ਭਰਤੀ ਕਰਾਉਣਾ, ਉਹਨਾਂ ਦਾ ਇਲਾਜ ਕਰਾਉਣਾ ਔਰ ਇਹ ਜਿਹੜੀ ਸਪਲਾਈ ਹੈ ਇਸ ਨੂੰ ਪ੍ਰੋਪਰ ਤੋੜਨਾ, ਇਹ ਤੇ ਟਾਈਮ ਲੱਗੇਗਾ। ਆ ਜਿਹੜੀ ਸਾਡੀ ਹੁਣ ਮਈ ਪੂਰਾ ਇਹ ਚੱਲਣੀ ਆ, ਮਈ ਤੱਕ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਸਾਰੀ ਇੱਕ ਕਹਿ ਲਓ ਕਿ ਮੋਬਿਲਾਈਜ਼ ਹੋ ਗਏ ਆ। ਇਸ ਤੋਂ ਬਾਅਦ ਸਖਤ ਐਕਸ਼ਨ ਹੁੰਦੇ ਰਹਿਣੇ ਨੇ। ਔਰ ਇਹ ਜਿਹੜੀ ਡੀਪ ਰੂਟਡ ਇੱਕ ਪ੍ਰੋਬਲਮ ਹੋ ਗਈ ਸੀ ਪੰਜਾਬ ਦੀ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਬੜੀ ਆਸ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਖਤੀ ਦੇ ਨਾਲ ਔਰ ਅਟਮੋਸਟ ਪ੍ਰਾਇਓਰਟੀ ਬਣਾ ਕੇ, ਸਰਕਾਰ ਦਾ ਸਭ ਤੋਂ ਉਤਲਾ ਕੰਮ ਇਹ ਹੈ ਕਿ ਸਭ ਤੋਂ ਪਹਿਲਾਂ ਨਸ਼ੇ ਖਤਮ ਕਰਨੇ। ਹੁਣ ਸਾਰਾ ਪੁਲਿਸ ਤੇ ਸਾਰਾ ਪ੍ਰਸ਼ਾਸਨ ਤੇ ਸਾਡੇ ਪਬਲਿਕ ਰਿਪਰੈਜ਼ੈਂਟੇਟਿਵ ਤੇ ਨਾਲ ਅਸੀਂ ਸਾਰੇ ਜਿਹੜੇ ਪਤਵੰਤੇ ਨੇ ਪੰਜਾਬ ਦੇ ਪਿੰਡਾਂ ਦੇ ਜਾਂ ਮਹੱਲਿਆਂ ਦੇ, ਉਹਨਾਂ ਨੂੰ ਨਾਲ ਲੈ ਕੇ ਹੁਣ ਇਹਦੇ ਉੱਤੇ ਅਸੀਂ ਵਰਕਿੰਗ ਸ਼ੁਰੂ ਕਰ ਰਹੇ ਹਾਂ।
ਸਰ, ਇੱਕ ਨਾ ਇਹ ਜਿਹੜਾ ਮਜੀਠੇ ਵਿੱਚ ਸ਼ਰਾਬ ਕਾਂਡ ਹੋਇਆ, 25 ਬੰਦੇ ਮਰ ਗਏ ਨੇ। ਕੀ ਗੱਲ ਹੁਣ ਜਿਹੜੇ ਤਸਕਰ ਜਿਹੜੇ ਫੜੇ ਹੋਏ ਉਹਨਾਂ ਦੇ ਜੇ ਮਕਾਨ ਵਗੈਰਾ ਢਾਏ ਜਾਣਗੇ?
ਉਹ ਸਰਕਾਰ ਵੇਖੋ ਬੜੀ ਸੰਜੀਦਗੀ ਨਾਲ, ਬੜੀ ਗੰਭੀਰਤਾ ਨਾਲ ਉਹ ਜੋ ਵੀ ਸਰਕਾਰ ਦਾ ਆਦੇਸ਼ ਹੋਏਗਾ, ਉਹਨਾਂ ਤੇ ਐਕਸ਼ਨ ਹੋਣਾ ਹੀ ਆ। ਔਰ ਤੁਹਾਂ ਵੇਖਿਆ ਕਿ ਬੜੇ ਸਖਤ ਐਕਸ਼ਨ ਹੋਏ ਨੇ। ਹੁਣ ਉਹਦੇ ਵਿੱਚ ਮੈਂ ਜਿੱਦਾਂ ਤੁਹਾਨੂੰ ਕਹਿ ਚੁੱਕਾ ਵਾਂ ਕਿ ਸਰਕਾਰ ਦਾ ਜਿੱਦਾਂ ਪਹਿਲਾਂ ਫੋਕਸ ਸੀਗਾ ਕਿ ਸਮੈਕ ਵੱਲ ਜਾਂ ਜਿਹੜੇ ਆ ਮੈਡੀਕਲ ਡਰੱਗ ਨੇ, ਹੁਣ ਆਹ ਜਿਹੜੀਆਂ ਇਦਾਂ ਦੀਆਂ ਵਿੱਚ ਇੱਕ ਘਟਨਾ ਹੋਈਆਂ, ਇਹਦੇ ਉੱਤੇ ਵੀ ਸਰਕਾਰ ਨੇ ਹੁਣ ਮੁਸਤੈਦੀ ਨਾਲ ਕੰਮ ਕਰਨਾ ਚਾਲੂ ਕੀਤਾ। ਔਰ ਮੈਨੂੰ ਆਸ ਹੈ ਇਸ ਗੱਲ ਦੀ ਔਰ ਬੜੀ ਖੁਸ਼ੀ ਆ ਕਿ ਪੰਜਾਬ ਪੁਲਿਸ ਬੜੀ ਲਗਨ ਨਾਲ, ਮਿਹਨਤ ਨਾਲ ਕੰਮ ਕਰ ਰਹੀ ਹੈ ਔਰ ਉਹਦੇ ਸਾਰਥਕ ਨਤੀਜੇ ਆ ਰਹੇ। ਧੰਨਵਾਦ।
ਕੀ ਸਮਝਦੇ, ਪਹਿਲੀਆਂ ਵੀ ਸਰਕਾਰਾਂ, ਇਹੀ ਸਰਕਾਰ ਨੇ ਇਹ ਵਾਲਾ ਮੁੱਦਾ ਚੁੱਕਿਆ ਜੀ?
ਦੇਖੋ, ਪਹਿਲੀਆਂ ਸਰਕਾਰਾਂ 'ਚ ਇੱਕ ਮੈਨੂੰ ਕਹਿਣ 'ਚ ਕੋਈ ਹਰਜ ਨਹੀਂਗਾ ਕਿ ਇਹ ਕੰਮ ਉਦੋਂ ਹੀ ਵੱਧਦੇ ਨੇ ਜਦੋਂ ਕੋਈ ਨਾ ਕੋਈ ਸਿਆਸੀ ਬੰਦੇ ਦੀ ਸ਼ਹਿ ਹੁੰਦੀ ਆ, ਕਿ ਜਦੋਂ ਨਸ਼ਾ ਵੇਚਣ ਵਾਲੇ ਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਕਿਸੇ ਨੇ ਛਡਾ ਲੈਣਾ, ਮੇਰਾ ਪਿੱਛੇ ਟੈਲੀਫੋਨ ਚੱਲ ਜਾਣਾ। ਉਹ ਚੀਜ਼ਾਂ ਸਾਡੀ ਸਰਕਾਰ ਨੇ ਬੰਦ ਕਰਤੀਆਂ ਔਰ ਜਿਹੜਾ ਟੈਲੀਫੋਨ ਕਰਨ ਵਾਲਾ ਉਹਦੇ ਖਿਲਾਫ ਸਖਤ ਐਕਸ਼ਨ ਹੋਣ ਲੱਗ ਪਏ। ਚਾਹੇ ਕੋਈ ਤੁਸੀਂ ਵੇਖ ਲਿਆ, ਮੈਂ ਅੱਗੇ ਕਹਿ ਚੁੱਕਾ ਕਿ ਵੱਡੇ ਵੱਡੇ ਪੁਲਿਸ ਅਫਸਰ ਤੇ ਵੱਡੇ ਵੱਡੇ ਲੀਡਰ ਉਹ ਵੀ ਚੁੱਕ ਕੇ ਅੰਦਰ ਦਿੱਤੇ ਨੇ। ਇਸ ਕਰਕੇ ਇਹ 'ਚ ਕੋਈ ਲਿਹਾਜ਼
ਦੇਖੋ, ਪੰਜਾਬ ਸਰਕਾਰ ਦੀ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ ਪੰਜਾਬ ਦੇ ਜਿਹੜੇ ਸਾਡੇ ਮੁੱਖ ਮੰਤਰੀ ਨੇ ਸ਼੍ਰੀ ਭਗਵੰਤ ਮਾਨ ਜੀ ਦੀ, ਸਾਡੇ ਅਮਨ ਅਰੋੜਾ ਜਿਹੜੇ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਇੱਕ ਟੀਚਾ ਹੈ ਕਿ 31 ਮਈ ਤੱਕ ਨਸ਼ਿਆਂ ਨੂੰ ਪੰਜਾਬ ਚੋਂ ਖਤਮ ਕਰਨਾ ਹੈ, ਜਿਸ ਦੇ ਤਹਿਤ ਸਾਡੇ ਕੋਲ ਸਾਡੇ ਸਤਿਕਾਰਯੋਗ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਕਰਮਜੀਤ ਸਿੰਘ ਰਿੰਟੂ ਜੀ ਪਹੁੰਚੇ ਨੇ, ਕਿਉਂਕਿ ਇਹਨਾਂ ਦੀ ਅਗਵਾਈ ਦੇ ਵਿੱਚ ਨਾਰਥ ਹਲਕੇ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ। ਸੋ ਅਸੀਂ ਇਹਨਾਂ ਦਾ ਜੀ ਆਇਆਂ ਕਰਦੇ ਹਾਂ। ਮੇਰੀ ਵੱਡੀ ਭੈਣ ਪ੍ਰਿਯੰਕਾ ਸ਼ਰਮਾ ਜੀ ਪਹੁੰਚੇ ਨੇ, ਸੀਨੀਅਰ ਡਿਪਟੀ ਮੇਅਰ। ਸੋ ਅੱਜ ਪੰਜਾਬੀਆਂ ਨੂੰ ਵੀ ਅਪੀਲ ਹੈ, ਦੇਸ਼ ਵਾਸੀਆਂ ਨੂੰ ਅਪੀਲ ਹੈ, ਜਿੱਥੇ ਜਿੱਥੇ ਵੀ ਨਸ਼ਾ ਵਿਕਦਾ ਹੈ, ਕਿਉਂਕਿ ਨਸ਼ਾ ਸਾਰਿਆਂ ਲਈ ਘਾਤਕ ਹੈ ਔਰ ਨਸ਼ੇ ਦਾ ਪੂਰਨ ਤੌਰ ਤੇ ਖਾਤਮਾ ਕਰੀਏ। ਪੰਜਾਬ ਸਰਕਾਰ ਨੇ ਇੱਕ ਟੀਚਾ ਚੁੱਕਿਆ ਹੈ, 31 ਮਈ ਤੱਕ ਪੰਜਾਬ ਤੋਂ ਜੜੋਂ ਨਸ਼ਾ ਖਤਮ ਕਰਨਾ ਹੈ। So people awareness is most important thing. ਮੇਰੀ ਸਾਰੇ ਲੋਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੈ, ਉਸੇ ਵਕਤ ਪੁਲਿਸ ਨੂੰ ਇਤਲਾਹ ਕਰੋ। ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ ਔਰ 100% ਕਾਰਵਾਈ ਹੋਏਗੀ। ਪੰਜਾਬ ਪੁਲਿਸ ਬਹੁਤ ਹੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਸਾਡੇ ਐਸਐਚਓ ਸਾਹਿਬ, ਸਾਡੇ ਸਦਰ ਤੋਂ ਸਰਦਾਰ ਹਰਿੰਦਰ ਸਿੰਘ ਜੀ ਵੀ ਸਾਡੇ ਵਿੱਚ ਮੌਜੂਦ ਨੇ। ਤੁਸੀਂ ਦੇਖਿਆ ਪਿਛਲੇ ਦਿਨੀਂ ਕਿਸ ਤਰੀਕੇ ਦੇ ਨਾਲ ਥਾਣਾ ਸਦਰ ਦੇ ਵਿੱਚ ਹੀ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਐਨਡੀਪੀਐਸ ਦੇ ਮੁਤਾਬਿਕ ਕਈ ਜਿਹੜੇ ਇਹਦੇ ਮੁਕੱਦਮੇ ਦਰਜ ਕੀਤੇ ਗਏ ਨੇ। 8 ਕਰੋੜ, ਤਕਰੀਬਨ 8 ਕਰੋੜ 60 ਲੱਖ ਦੀ ਜਿਹੜੀ ਸੰਪਤੀ ਹੈ, ਨਸ਼ਾ ਦੀ ਸੰਪਤੀ, ਉਹ ਜ਼ਬਤ ਕੀਤੀ ਗਈ ਹੈ। ਸੋ ਬੜੀ ਵੱਡੀ ਮੁਹਿੰਮ ਚੱਲ ਰਹੀ ਹੈ, ਜਨਤਕ ਚੱਲ ਰਹੀ ਹੈ ਔਰ ਅੱਜ ਜਨ ਅੰਦੋਲਨ ਬਣ ਗਿਆ ਹੈ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਹੁੰਮ ਹੁਮਾ ਕੇ ਸਰਕਾਰ